ਉਹ ਕਹਿ ਰਹੇ ਸੀਗੇ ਕਿ ਅੰਦਰ ਬੈਠ ਕੇ ਸਮਝੌਤਾ ਕੀਤਾ ਜਾਵੇ, ਪਰ ਮੈਂ ਕਿਹਾ ਕਿ ਅੰਦਰ ਬੈਠ ਕੇ ਜਿਹੜਾ ਵਾ ਸਮਝੌਤਾ ਨਹੀਂ ਹੋਣਾ। ਇਹ ਵੀ ਗੱਲ ਕਹੀ ਕਿ ਭੈਣ ਦੇਖ, ਮੇਰੀ ਫੈਮਿਲੀ ਆ, ਮੇਰਾ ਇਹ ਹੈ, ਉਹ ਹੈ। ਤੇ ਮੈਂ ਕਿਹਾ ਚਲੋ ਠੀਕ ਹੈ, ਤੇਰੀ ਫੈਮਿਲੀ ਆ ਜਾਂ ਕੁਛ ਵੀ ਆ, ਮੇਰੀ ਵੀ ਤਾਂ ਫੈਮਿਲੀ ਤੱਕ ਅੱਗੇ ਜਲੂਸ ਨਿਕਲਿਆ ਨਾ, ਜਿਨ੍ਹਾਂ ਨੂੰ ਮੇਰੇ ਰਿਸ਼ਤੇਦਾਰਾਂ ਨੂੰ ਪਤਾ ਵੀ ਨਹੀਂ ਸੀ ਮੈਂ ਡਾਂਸ ਕਰਦੀ, ਉਹਨਾਂ ਤੱਕ ਨੂੰ ਵੀ ਪਤਾ ਲੱਗ ਗਿਆ।
ਤੇ ਹੁਣ ਉਹ ਮੰਨ ਗਿਆ ਕਿ ਗਲਾਸ ਉਹਨੇ ਸੁੱਟਿਆ ਸੀ?
ਉਹ ਪਤਾ ਉਹਨੂੰ ਪਤਾ ਹੀ ਆ, ਹਾਂ, ਮੰਨਿਆ ਹੋਇਆ ਉਹ ਤਾਂ ਗਲਾਸ। ਉਹ ਅੰਦਰ ਬੈਠ ਕੇ ਉਹ ਅੰਦਰੋਂ ਅੰਦਰ ਹੀ ਨਿਕਲ ਗਿਆ ਸਾਰਾ ਕੁਛ ਹੈ ਨਾ, ਮਤਲਬ ਜੋ ਵੀ ਹੈ। ਬਾਕੀ ਤੇ ਅੰਦਰ ਵਾਹਵਾ ਚਿਰ, ਤੁਹਾਨੂੰ ਵੀ ਪਤਾ ਕਦੋਂ ਦੇ ਤੁਸੀਂ ਆਏ ਹੋ, ਤੇ ਮੀਟਿੰਗ ਮੂਟਿੰਗ ਚੱਲਦੀ ਰਹੀ ਹੈ। ਤੇ ਮੈਂ ਬਸ ਇੱਕੋ ਸ਼ਰਤ ਰੱਖੀ ਕਿ ਸਮਾਜ ਦੇ ਸਾਹਮਣੇ ਆ ਕੇ ਬੋਲੇ।
ਤੇ ਉਹਦੇ ਵੱਲੋਂ ਨਾ ਕਰ ਦਿੱਤੀ ਗਈ?
ਉਹ ਕਹਿੰਦਾ ਨਹੀਂ ਜੀ, ਮੈਂ ਨਹੀਂ ਅਹ, ਸਮਾ- ਅਹ, ਨਹੀਂ ਆ ਸਕਦਾ।
ਸੋ ਸਮਝੌਤੇ ਤੋਂ ਬਾਅਦ Simar Sandhu ਹੈ ਜਿਹੜੇ ਕਿ ਬਾਹਰ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਿਮਰ, ਕੀ ਗੱਲ ਹੁੰਦੀ ਆ ਅੰਦਰ? ਡ- ਡੇਢ ਦੋ ਘੰਟੇ ਹੋ ਗਏ ਗੱਲਬਾਤ ਹੁੰਦੀ ਨੂੰ।
ਅੰਦਰ ਕੁਛ ਨਹੀਂ ਜੀ, ਉਹ ਕਹਿ ਰਹੇ ਸੀਗੇ ਕਿ ਅੰਦਰ ਬੈਠ ਕੇ ਸਮਝੌਤਾ ਕੀਤਾ ਜਾਵੇ, ਪਰ ਮੈਂ ਕਿਹਾ ਕਿ ਅੰਦਰ ਬੈਠ ਕੇ ਜਿਹੜਾ ਵਾ ਸਮਝੌਤਾ ਨਹੀਂ ਹੋਣਾ, ਠੀਕ ਆ।
ਜੀ, ਇਹ ਤੁਹਾਡੀ ਪਹਿਲੇ ਦਿਨ ਤੋਂ ਸ਼ਰਤ ਰਹੀ ਹੈ ਕਿ ਜੇ ਮੈਂ ਮੀਡੀਆ ਮੂਹਰੇ ਆਈ ਹਾਂ।
ਪਹਿਲੇ ਦਿਨ ਤੋਂ ਸ਼ਰਤ ਰਹੀ ਉਹ ਸਮਾਜ ਮੈਂ ਮੇਰਾ ਕਿੰਨਾ ਜਲੂਸ ਨਿਕਲਿਆ। ਉਹ ਹੁਣ ਕਹਿੰਦਾ ਵੀ ਭੈਣ, ਉਹਨੇ ਇਹ ਵੀ ਗੱਲ ਕਹੀ ਕਿ ਭੈਣ ਦੇਖ, ਮੇਰੀ ਫੈਮਿਲੀ ਆ, ਮੇਰਾ ਇਹ ਹੈ, ਉਹ ਹੈ। ਤੇ ਮੈਂ ਕਿਹਾ ਚਲੋ ਠੀਕ ਹੈ, ਤੇਰੀ ਫੈਮਿਲੀ ਆ ਜਾਂ ਕੁਛ ਵੀ ਆ, ਮੇਰੀ ਵੀ ਤਾਂ ਫੈਮਿਲੀ ਤੱਕ ਅੱਗੇ ਜਲੂਸ ਨਿਕਲਿਆ ਨਾ, ਜਿਨ੍ਹਾਂ ਨੂੰ ਮੇਰੇ ਰਿਸ਼ਤੇਦਾਰਾਂ ਨੂੰ ਪਤਾ ਵੀ ਨਹੀਂ ਸੀ ਮੈਂ ਡਾਂਸ ਕਰਦੀ, ਉਹਨਾਂ ਤੱਕ ਨੂੰ ਵੀ ਪਤਾ ਲੱਗ ਗਿਆ। ਆਪਦੀ ਤੈਨੂੰ ਹੁਣ ਬੜੀ ਇੱਜ਼ਤ ਪਿਆਰੀ ਹੋ ਰਹੀ ਆ।
ਕਿ ਹੁਣ ਮੈਨੂੰ ਭੈਣ ਕਹਿ ਰਿਹਾ ਜਦੋਂ ਗਲਾਸ ਸੁੱਟਿਆ ਸੀ।
ਉਹੀ ਤਾਂ ਗੱਲਾਂ ਨੇ ਨਾ, ਸਾਰੀਆਂ ਗੱਲਾਂ ਮੈਂ ਨਿਬੇੜ ਦੇਣੀ, ਹੁਣੇ ਹੀ ਮੇਰੇ ਸਾਹਮਣੇ ਮੇਰੇ ਕੋਲ ਆ ਜਾਂਦਾ, ਹੁਣੇ ਸਾਰੀਆਂ ਗੱਲਾਂ ਖਤਮ ਹੋ ਜਾਂਦੀਆਂ ਨਾ, ਪਰ ਆਵੇ ਤਾਂ ਸਹੀ ਉਹ ਇੱਕ ਵਾਰੀ।
ਜੀ ਜੀ, ਤੇ ਇੱਕ ਜਗਰੂਪ ਲੜਕਾ ਜਿਹੜਾ ਫੜਿਆ ਹੋਇਆ ਸੀਗਾ, ਉਹ ਉਸ
ਹਾਂ, ਜਗਰੂਪ ਦੀ ਕੋਈ ਗਲਤੀ ਨਹੀਂ ਸੀ। ਦੇਖੋ, ਉਹ ਵਿਆਹ ਦੇ ਵਿੱਚ ਸੀਗਾ ਮੌਜੂਦ, ਜਿਹੜਾ ਕਸੂਰਵਾਰ ਹੈਗਾ ਵਾ ਉਹ ਜਿਹੜੇ ਉਹਦੀ ਮੈਂ ਸ਼ਨਾਖਤ ਕਰ ਲਈ ਆ, ਉਹਦੇ ਅੱ- ਉੱਤੇ ਅੱਗੇ ਹੁਣ ਕਾਰਵਾਈ ਕਾਨੂੰਨ ਕਰੇਗਾ।
ਉਹਨਾਂ ਤੇ ਵੀ ਇੱਕ ਮੁੱਦਾ ਚੱਕਿਆ ਜਾ ਰਿਹਾ ਸੀਗਾ ਕਿ ਆ ਕੇ ਪੈਸੇ ਸਿੱਟੇ ਆ ਜਿਹੜੇ।
ਉਹ ਪੈਸੇ ਜਿਹੜੇ ਸਿੱਟੇ, ਉਹ ਮਗਰ ਹੋਰ ਕੋਈ ਮੁੰਡਾ ਖਲੋਤਾ ਸੀਗਾ। ਦੇਖੋ, ਆਰਟਿਸਟਾਂ ਦੇ ਆਮ ਤੌਰ ਤੇ ਪੈਸੇ ਸਿੱਟੇ ਹੀ ਜਾਂਦੇ ਨੇ, ਤੁਸੀਂ ਵੀ ਦੇਖਿਆ ਹੋਣਾ ਹਨਾ।
ਜੀ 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 ਜੀ
ਉਹ ਪੈਸੇ ਪੂਸੇ ਸੁੱਟਣ ਵਾਲਾ ਮਾਮਲਾ ਨਹੀਂ, ਲੇਕਿਨ ਉਹ ਅਟੈਕ ਵਾਲਾ ਮਾਮਲਾ ਸੀਗਾ। ਉਹਦੇ ਹੱਥ 'ਚ ਜੇ ਕੁਝ ਹੋਰ ਹੁੰਦਾ ਤਾਂ ਕੀ ਪਤਾ ਉਹ ਵੀ ਮਾਰ ਦਿੰਦਾ ਹਨਾ। ਇਹ ਚੀਜ਼ ਆ।
ਜੀ ਜੀ, ਤੇ ਹੁਣ ਉਹ ਮੰਨ ਗਿਆ ਕਿ ਗਲਾਸ ਉਹਨੇ ਸੁੱਟਿਆ ਸੀ?
ਉਹ ਪਤਾ ਉਹਨੂੰ ਪਤਾ ਹੀ ਆ, ਹਾਂ, ਮੰਨਿਆ ਹੋਇਆ ਉਹ ਤਾਂ ਗਲਾਸ। ਉਹ ਅੰਦਰ ਬੈਠ ਕੇ ਉਹ ਅੰਦਰੋਂ ਅੰਦਰ ਹੀ ਨਿਕਲ ਗਿਆ ਸਾਰਾ ਕੁਛ ਹੈ ਨਾ, ਮਤਲਬ ਜੋ ਵੀ ਹੈ। ਬਾਕੀ ਮੈਨੂੰ ਕੁਛ ਸਮਝ ਨਹੀਂ ਆ ਰਹੀ ਇਹ ਚੀਜ਼ਾਂ ਦੀ ਕਿ ਮਤਲਬ ਹੋ ਕੀ ਰਿਹਾ ਵਾ ਸੀਰੀਅਸਲੀ ਹੈ ਨਾ। ਤੇ ਅੰਦਰ ਵਾਹਵਾ ਚਿਰ, ਤੁਹਾਨੂੰ ਵੀ ਪਤਾ ਕਦੋਂ ਦੇ ਤੁਸੀਂ ਆਏ ਹੋ, ਤੇ ਮੀਟਿੰਗ ਮੂਟਿੰਗ ਚੱਲਦੀ ਰਹੀ ਹੈ। ਤੇ ਮੈਂ ਬਸ ਇੱਕੋ ਸ਼ਰਤ ਰੱਖੀ ਕਿ ਸਮਾਜ ਦੇ ਸਾਹਮਣੇ ਆ ਕੇ ਬੋਲੇ।
ਤੇ ਉਹਦੇ ਵੱਲੋਂ ਨਾ ਕਰ ਦਿੱਤੀ ਗਈ?
ਉਹ ਕਹਿੰਦਾ ਨਹੀਂ ਜੀ, ਮੈਂ ਨਹੀਂ ਅਹ, ਸਮਾ- ਅਹ, ਨਹੀਂ ਆ ਸਕਦਾ।
ਜੀ ਜੀ, ਤੇ ਹੁਣ ਅਗਲਾ ਸਟੈਪ ਕੀ ਹੋਏਗਾ ਸਿਮਰ?
ਅਗਲਾ ਸਟੈਪ ਦੇਖੋ ਜੀ, ਉਹ ਦਰਜ ਹੋਇਆ ਹੀ, ਉਹ ਤਾਂ ਚੱਲ ਹੀ ਰਿਹਾ ਹੈ ਜੀ।
ਜੀ, ਕਾਨੂੰਨੀ ਕਾਰਵਾਈ ਹੋਏਗੀ?
ਉਹ ਚੱਲ ਹੀ ਰਹੀ ਹੈ ਜੀ।
ਲਾਸਟ ਤੱਕ ਲੜੋਗੇ?
ਬਿਲਕੁਲ ਜੀ।
ਤੁਹਾਡਾ ਕੀ ਕਾਰਨ ਹੈ ਕਿ ਤੁਸੀਂ ਚਾਹੁੰਦੇ ਹੋ ਕਿ ਅ, ਸ- ਅ, ਸਮਾਜ ਦੇ ਅੱਗੇ ਆ ਕੇ ਮਾਫੀ ਮੰਗੇ?
ਕਿਉਂਕਿ ਦੇਖੋ, ਇਹ ਜਿਹੜੀ ਦੁਨੀਆ ਨਾ ਆਪਣੀ ਆ, ਠੀਕ ਆ, ਜਿਹੜੇ ਲੀਡਰ, ਜਿਹੜੇ ਪ੍ਰਧਾਨ ਮੰਤਰੀ ਜੋ ਵੀ ਆ, ਆਪਾਂ ਵੋਟ ਪਾ ਕੇ ਬਣਾਉਂਦੇ ਉਹਨਾਂ ਨੂੰ, ਠੀਕ ਹੈ ਨਾ।
ਜੀ,
ਤੇ ਆਪਾਂ ਚਾਹੁੰਦੇ ਹਾਂ ਕਿ ਜਿਹੜੀਆਂ ਆਪਦੀਆਂ ਜਿਹੜੀਆਂ ਆਪਸ 'ਚ ਲੜਾਈਆਂ ਹੁੰਦੀਆਂ ਨੇ, ਸਮਾਜਿਕ ਤੌਰ ਤੇ ਆਪਾਂ ਦੂਜਿਆਂ ਲਈ ਸਿੱਖਿਆ ਬਣੀ ਇਹ ਚੀਜ਼ ਲਈ ਹਨਾ, ਆਪਾਂ ਵਧੀਆ ਇਹ ਚੀਜ਼ ਕਰੀਏ। ਆਪਾਂ ਕਿਉਂ ਇਹ ਚੀਜ਼ ਨੂੰ ਕਾਨੂੰਨ ਤੱਕ ਇਹ ਚੀਜ਼ਾਂ ਕਰਨੀਆਂ? ਤੂੰ ਸਿੱਧੇ ਤਰੀਕੇ ਨਾਲ ਸ- ਸਮਾਜਿਕ ਤੌਰ ਤੇ ਆ ਜਾ ਕਿ ਤੇਰੇ ਦਿਲ ਦੇ ਵਿੱਚ ਇਹ ਚੀਜ਼ਾਂ ਨਹੀਂ ਆਉਂਦੀਆਂ ਕਿ ਹਾਂ ਯਾਰ, ਮੇਰੇ ਤੋਂ ਵੀ ਗਲਤੀ ਹੋਈ ਆ। ਇਹਦਾ
ਇੱਕ ਚੀਜ਼ ਹੋਰ ਮੈਂ ਪੁੱਛੂੰਗੀ ਕਿ ਜਿਹੜੀ ਵੀਡੀਓ ਆ ਜਿਹੜੀ ਵਾਇਰਲ ਹੋਈ ਆ, ਸਾਰਿਆਂ ਨੇ ਦੇਖੀ ਆ, ਤੁਹਾਡੇ ਨਾਲ ਤਾਂ ਬਾਅਦ ਚ ਗੱਲ ਹੋਈ ਆ, ਪਹਿਲਾਂ ਵੀਡੀਓ ਵਾਇਰਲ ਹੁੰਦੀ ਆ ਹਨਾ, ਉਹ ਵੀਡੀਓ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਪਾਈ ਕਿਹਨੇ ਸੀ?
ਉਹ ਸੋਸ਼ਲ ਮੀਡੀਆ ਤੇ ਕਿਸੇ ਨੇ ਨਹੀਂ ਪਾਈ ਸੀਗੀ, ਇਹ ਇਹਨਾਂ ਨੇ ਆਪਸ ਵਿੱਚੋਂ ਕਿਸੇ ਨੇ ਵੀਡੀਓ ਬਣਾਈ ਹੈ ਉੱਥੇ ਡੀਜੇ ਵਾਲਿਆਂ ਨੇ।
ਤੁਹਾਡੇ ਵੱਲੋਂ ਜਾਂ ਉਹਨਾਂ ਦੇ ਵੱਲੋਂ?
ਨਹੀਂ ਨਹੀਂ, ਮੇਰੇ ਵੱਲੋਂ ਮੈਂ ਪਾਈ ਸੀਗੀ ਸਿਰਫ ਆਪਣੇ ਸਟੇਟਸ ਦੇ ਉੱਪਰ, ਇੰਸਟਾਗ੍ਰਾਮ ਸਟੇਟਸ ਤੇ।
ਠੀਕ ਹੈ।
ਮੈਂ ਸ਼ੁਰੂ ਤੋਂ ਤਾਂ ਈਸ਼ਾ ਤੈਨੂੰ ਗੱਲ ਕਹਿ ਰਹੀ ਹਾਂ ਕਿ ਸਟੇਟਸ ਸ਼ੁਰੂ ਤੋਂ ਪਾਈ ਹੋਈ ਆ।
ਜੀ ਜੀ।
ਮੈਂ ਆਪਦੇ ਸਟੇਟਸ ਤੇ ਸਿਰਫ ਉਹਨੂੰ ਰਿਪਲਾਈ ਦਿੱਤਾ ਸੀ, ਇੰਨਾ ਵੱਡਾ ਮੁੱਦਾ ਹੋਣਾ ਹੀ ਨਹੀਂ ਸੀਗਾ ਇਹ ਚੀਜ਼ ਦਾ, ਹੈ ਨਾ।
ਮਤਲਬ ਪਹਿਲਾਂ ਉਹਨਾਂ ਨੇ ਪਾਈ ਸੀਗੀ?
ਹਾਂ, ਪਹਿਲਾਂ ਉਹਨਾਂ ਨੇ ਮੈਨੂੰ ਭੇਜੀ, ਠੀਕ ਹੈ, ਉਹਨਾਂ ਨੇ ਮੈਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਮੇਰੇ ਮੈਨੇਜਰ ਨੂੰ ਕਿ ਆਹ ਦੇਖ ਤੇਰੀ ਕੁ- ਕੁੜੀ ਨੇ ਕਿੱਦਾਂ ਅੱਜ ਜਲੂਸ ਕੱਢਿਆ ਸ਼ੋਅ ਤੇ।
ਠੀਕ ਹੈ। ਹੂੰ।
ਤੇ ਮੈਂ ਫਿਰ ਉਹਦੇ ਵਿੱਚ ਜਾ ਕੇ ਜਿਹੜਾ ਵਾ ਆਪਣਾ ਅ, ਆਪਣੇ ਸਟੇਟਸ ਤੇ ਪਾਤੀ ਕਿ ਉਹੀ ਚੀਜ਼ ਹੈ ਜਿਹੜੀ ਗਾਲਾਂ ਕੱਢੂਗੇ ਜਾਂ ਹਨਾ, ਮੈਂ ਤਾਂ ਇਹ ਚੀਜ਼ ਬੋਲੀ ਸੀਗੀ।
ਸੋ ਗੱਲਬਾਤ ਹੁੰਦੀ ਹੈ ਸਿਮਰ ਦੇ ਨਾਲ। ਸਿਮਰ ਦਾ ਕਹਿਣਾ ਹੈ ਕਿ ਸਮਝੌਤਾ ਵਾ ਜਿਹੜਾ ਕਿ ਨਹੀਂ ਹੁੰਦਾ, ਬੰਦ ਕਮਰੇ ਦੇ ਵਿੱਚ ਤਾਂ ਮਾਫੀ ਮੰਗ ਲਈ ਜਾਈ ਜਾਂਦੀ ਹੈ, ਲੇਕਿਨ ਬਾਹਰ ਨਿਕਲ ਕੇ ਉਹਨਾਂ ਵੱਲੋਂ ਮਾਫੀ ਨਹੀਂ ਮੰਗੀ ਜਾਂਦੀ। ਉਹਨਾਂ ਦਾ ਕਹਿਣਾ ਕਿ ਮੇਰਾ ਪਰਿਵਾਰ ਹੈ, ਮੇਰਾ ਸਮਾਜ ਹੈ ਤੇ ਮੈਂ ਅ, ਕੈਮਰੇ ਦੇ ਅੱਗੇ ਜਾਂ ਸਮਾਜ ਅੱਗੇ ਮਾਫੀ ਨਹੀਂ ਮੰਗਾਂਗਾ, ਮੈਂ ਬੰਦ ਕਮਰੇ ਦੇ ਵਿੱਚ ਮਾਫੀ ਮੰਗਾਂਗਾ। ਤੇ ਹੁਣ ਕਾਨ- ਅ, ਸਿਮਰ ਦਾ ਕਹਿਣਾ ਕਿ ਮੈਂ ਮਾਫ ਨਹੀਂ ਕੀਤਾ ਤੇ ਮੈਂ ਅੱਗੇ ਕਾਨੂੰਨੀ ਕਾਰਵਾਈ ਹੈ ਜਿਹੜੀ ਕਿ ਜ਼ਰੂਰ ਕਰਾਂਗੀ।